ਹਾਂਜੀ ਦੋਸਤੋ, ਕੀ ਹਾਲ ਚਾਲ ਨੇ? ਸਵਾਗਤ ਤੁਹਾਡਾ ਇੱਕ ਹੋਰ ਵੀਡੀਓ 'ਚ। ਅੱਜ ਆਪਾਂ ਤੁਹਾਨੂੰ ਦੱਸਾਂਗੇ ਪਜਾਮੇ ਦੀ ਸਾਈਡ ਵਾਲੀ ਜੇਬ ਲਾਉਣ ਦਾ ਤਰੀਕਾ, ਵੀ ਪਜਾਮੇ ਦੀ ਸਾਈਡ ਵਾਲੀ ਜੇਬ ਕਿਵੇਂ ਲਾਈ ਜਾਂਦੀ ਆ। ਠੀਕ ਆ ਜੀ, ਆਹ ਹੈਗਾ ਆਪਣਾ ਪੱਲਾ ਜੀ। ਆਪਾਂ ਇੱਕ ਪਾਕਟ ਪਹਿਲਾਂ ਬਣਾ ਚੁੱਕੇ ਹਾਂ, ਹੁਣ ਇੱਕ ਤੁਹਾਨੂੰ ਬਣਾਉਣੀ ਦੱਸ ਰਹੇ ਹਾਂ। ਠੀਕ ਹੈ ਜੀ, ਆਹ ਆਪਾਂ ਜੇਬ ਦਾ ਨਿਸ਼ਾਨ ਦਾ ਮੂੰਹ ਲਾਇਆ ਹੋਇਆ, ਦੇਖ ਸਕਦੇ ਹੋ ਤੁਸੀਂ। ਠੀਕ ਹੈ ਜੀ, ਆਹ ਟੱਕ ਵੀ ਲਾਏ ਹੋਏ ਆ ਤੇ ਆਪਾਂ 1.5 ਇੰਚ ਤੋਂ ਜਾਂ ਇਹ ਤੋਂ ਉੱਪਰ ਇੱਕ ਟੱਕ ਹੋਰ ਲਾਉਣਾ ਹੁੰਦਾ ਜੀ। ਠੀਕ ਆ, ਲਾਇਆ ਹੋਇਆ ਆਪਣਾ ਨਿਸ਼ਾਨ ਲਾ ਲਿਆ। ਆਹ ਹੈਗਾ ਆਪਣੀ ਜੇਬ। ਜੇਬ ਨੂੰ ਹਮੇਸ਼ਾ ਨੀਚੇ ਰੱਖਣਾ ਵਾ ਪੱਲੇ ਦੇ। ਠੀਕ ਹੈ ਜੀ, ਇਹ ਆਪਾਂ ਖੱਬੇ ਸਾਈਡ ਵਾਲੀ ਜੇਬ ਲਗਾ ਰਹੇ ਹਾਂ, ਇਹ ਰੱਖਣਾ ਵਾ। ਆ ਜਿਹੜਾ ਆ ਹੈਗਾ ਨਿਸ਼ਾਨ ਆ ਆਪਣੇ ਜੇਬ ਦਾ ਮੂੰਹ ਤੇ ਨਿਸ਼ਾਨ ਆ ਜੀ। ਆਹ ਜਿਹੜਾ ਉੱਪਰ ਲੱਗੇ ਰੱਖਿਆ ਹੋਇਆ ਟੱਕ ਲਾਇਆ ਹੋਇਆ ਨਿਸ਼ਾਨ ਰੱਖਿਆ ਹੋਇਆ, ਉੱਥੇ ਆਪਾਂ ਜੇਬ ਰੱਖਣੀ ਆ ਇਸ ਤਰੀਕੇ ਦੇ ਨਾਲ। ਇੱਥੋਂ ਪੱਕਾ ਕਰਨਾ ਜੀ। ਫਿਰ ਇੱਥੋਂ ਪੱਕਾ ਕਰਕੇ ਬਾਹਰ ਕੱਢ ਲੈਣਾ ਵਾ ਇਹਨੂੰ, ਕੱਪੜੇ ਨੂੰ। ਫਿਰ ਆਪਾਂ ਲਾਉਣਾ ਉਹਦੇ ਟੱਕ ਇਸ ਤਰੀਕੇ ਦੇ ਨਾਲ, ਦੇਖ ਸਕਦੇ ਹੋ ਤੁਸੀਂ। ਠੀਕ ਆ, ਫਿਰ ਇਹਨੂੰ ਉਲਟਾ ਕੇ ਜੀ ਆਪਾਂ ਇਸ ਸਾਈਡ 'ਤੇ ਲੈ ਜਾਣਾ ਕੱਪੜੇ ਨੂੰ। ਇੱਕ ਸਿਲਾਈ ਪੈਰ ਦੀ ਉਰੇ ਲਾਉਣੀ ਹੈ ਜੀ। ਇਹ ਲਾਉਣ ਨਾਲ ਫਾਇਦਾ ਇਹ ਹੁੰਦਾ ਕਿ ਆਪਣੇ ਜੇਬ ਦਾ ਮੂੰਹ ਆਪਣੇ ਆਪ ਵਧੀਆ ਸਫਾਈ ਆ ਜਾਂਦੀ ਹੈ, ਆਪਣੇ ਆਪ ਘੁੰਮ ਜਾਂਦਾ ਮੂੰਹ, ਪਲਟਣਾ ਸੌਖਾ ਹੋ ਜਾਂਦਾ ਜੀ। ਤੇ ਹੁਣ ਆਪਾਂ ਇਹਨੂੰ ਇਸ ਤਰ੍ਹਾਂ ਜਿਹੜੇ ਟੱਕ ਲਾਏ ਸੀ ਉਹ ਖੂੰਜੇ ਬਾਹਰ ਕੱਢ ਲਾਂਗੇ ਤੇ ਹੁਣ ਆਪਾਂ ਇੱਥੇ ਲਾਵਾਂਗੇ ਇੱਕ ਪੈਰ ਦੀ ਸਿਲਾਈ। ਪੱਕਾ ਕਰਨਾ, ਜਦੋਂ ਵੀ ਸਟਾਰਟ ਕਰਨਾ ਵਾ ਸਿਲਾਈ ਪੱਕਾ ਜ਼ਰੂਰ ਕਰਿਆ ਕਰੋ। ਆਹ ਦੇਖੋ ਜੀ, ਆਪਣੀ ਖੱਬੇ ਸਾਈਡ ਵਾਲੀ ਜੇਬ ਦਾ ਮੂੰਹ ਬਣ ਚੁੱਕਿਆ ਵਾ। ਹੁਣ ਆਪਾਂ ਜਿਹੜਾ ਜੇਬ ਲਾਈ ਸੀਗੀ ਉਹਦੀ ਹੁਣ ਥੈਲੀ ਤਿਆਰ ਕਰਾਂਗੇ ਇਸ ਤਰੀਕੇ ਦੇ ਨਾਲ। ਪਹਿਲਾਂ ਆਪਾਂ ਇੱਦਾਂ ਇੱਕ ਪੈਰ ਦੀ ਸਿਲਾਈ ਮਾਰਨੀ ਹੈ ਜੀ। ਠੀਕ ਹੈ ਜੀ, ਫਿਰ ਆਪਾਂ ਇਹਦੇ ਖੂੰਜੇ ਕੱਢ ਕੇ ਉਲਟਾ ਦੇਣਾ ਇਹਨੂੰ ਥੈਲੀ ਨੂੰ ਆਪਾਂ। ਫਿਰ ਆਪਾਂ ਉਹਦੇ ਇੱਕ ਪੈਰ ਦੀ ਸਿਲਾਈ ਲਗਾਉਣੀ ਆ ਇਸ ਤਰੀਕੇ ਦੇ ਨਾਲ। ਤੇ ਫਿਰ ਜੀ ਆਪਾਂ ਆਹ ਦੇਖੋ ਆਪਣਾ ਜੇਬ ਬਣ ਕੇ ਤਿਆਰ ਹੋ ਗਈ। ਹੁਣ ਆਪਾਂ ਇਹਨੂੰ ਉੱਪਰੋਂ ਜ਼ਰੂਰ ਬੰਨਿਆ ਕਰੋ ਜੀ। ਪਹਿਲਾਂ ਆਪਾਂ ਇੱਥੋਂ ਤੋਂ ਇੱਥੇ ਤੱਕ ਸਿਲਾਈ ਲਗਾਉਣੀ ਆ।
ਠੀਕ ਆ ਜੀ। ਫਿਰ ਆਪਾਂ ਉੱਪਰੋਂ ਵੀ ਬੰਨ੍ਹਣਾ ਜੀ ਇੱਕ ਵਾਰ, ਹਲਕੀ ਜਿਹੀ ਢਿੱਲ ਦੇ ਕੇ ਰੱਖਣੀ ਆ ਜੇਬ ਦੇ ਵਿੱਚ। ਇਹਦੇ ਨਾਲ ਫਾਇਦਾ ਇਹ ਹੁੰਦਾ ਕਿ ਆਪਣਾ ਜਦੋਂ ਆਪਾਂ ਪਿਛਲੇ ਪੱਲੇ ਨਾਲ ਅਟੈਚ ਕਰਦੇ ਹਾਂ ਤਾਂ ਆਪਣਾ ਮੂੰਹ, ਜੇਬ ਦਾ ਮੂੰਹ ਉੱਠਦਾ ਨਹੀਂ ਹੁੰਦਾ, ਸਿੱਧਾ ਰਹਿ ਜਾਂਦਾ ਜੀ। ਠੀਕ ਆ। ਅਤੇ ਇੱਕ ਸਿਲਾਈ ਆਪਾਂ ਜਿਹੜਾ ਉੱਠਦਾ ਪੱਲਾ ਇਹ 'ਤੇ ਜ਼ਰੂਰ ਦੱਬੋ। ਇਹਦਾ ਫਾਇਦਾ ਜਦੋਂ ਇਲਾਸਟਿਕ ਪਾਉਂਦੇ ਉਦੋਂ ਹੁੰਦਾ ਜੀ ਆਪਾਂ ਨੂੰ, ਪਰ ਜੇਬ ਦਾ ਮੂੰਹ ਬਾਹਰ ਨਹੀਂ ਰਹਿੰਦਾ ਹੈਗਾ, ਨਹੀਂ ਤਾਂ ਬਾਹਰ ਘੁੰਮਦਾ ਰਹਿੰਦਾ ਜੇਬ ਦਾ ਮੂੰਹ। ਆਹ ਦੇਖੋ, ਜੇਬ ਦਾ ਆਪਣੀ ਬਣ ਕੇ ਤਿਆਰ ਹੋ ਚੁੱਕੀ ਹੈ, ਕਿੰਨੀ ਵਧੀਆ ਅਤੇ ਕਿੰਨੀ ਸਫਾਈ ਦੇ ਨਾਲ। ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਜਾਇਆ ਕਰੋ ਜੀ। ਇੱਦਾਂ ਦੀਆਂ ਹੋਰ ਵੀਡੀਓ ਦੇਖਣ ਵਾਸਤੇ ਆਪਣੇ ਚੈਨਲ ਨੂੰ ਕਰੋ ਸਬਸਕ੍ਰਾਈਬ, Rajan tailor 123।